ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਡੇ ਵਾਸਤੇ ਗੱਬਣ ਮੱਝ ਸੈਲੀ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਵੀਰੇ ਆਪਣਾ ਜਲਾਲ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਤੋਂ।
ਠੀਕ ਹੈ ਜੀ। ਬਾਈ ਜਿਹੜਾ ਘਰ ਆ ਆਪਣਾ ਕਿਹੜੀ ਸੜਕ ਤੇ ਰਹਿ ਜਾਂਦਾ?
ਘਰ ਆਪਣਾ ਵੀਰੇ ਜੰਡ ਸਾਹਿਬ ਗੁਰਦੁਆਰਾ ਛੇਵੇਂ ਪਾਤਸ਼ਾਹੀ ਜਗ੍ਹਾ, ਜਿੱਥੇ ਟਾਈਫਾਇਡ ਦਾ ਥੌਲਾ ਪੈਂਦਾ, ਉੱਥੇ ਹੀ ਆਪਣਾ ਘਰ ਆ ਗੁਰਦੁਆਰੇ।
ਠੀਕ ਹੈ, ਯਾਨੀ ਕਿ ਜਲਾਲ ਤੋਂ ਜਿਹੜੀ ਦਿਆਲਪੁਰੇ ਨੂੰ ਸੜਕ ਜਾਂਦੀ ਹੈ।
ਹਾਂ, ਜਲਾਲ ਤੋਂ ਹਾਂ, ਮਿਰਜੇ ਕੋਲ, ਹਾਂ।
ਦਿਆਲਪੁਰੇ ਮਿਰਜੇ ਨੂੰ। ਉਹ ਸੜਕ ਤੇ ਮਤਲਬ ਘਰ ਆ ਜਾਂਦਾ ਆਪਣਾ।
ਘਰ ਆ ਜਾਂਦਾ ਜੰਡ ਸਾਹਿਬ ਗੁਰਦੁਆਰਾ ਕੋਲ, ਹਾਂ, ਜੰਡ ਸਾਹਿਬ।
ਨੇੜੇ ਗੁਰੂ ਘਰ ਜੰਡ ਸਾਹਿਬ। ਠੀਕ ਹੈ ਜੀ। Mobile number?
9501087642।
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਮੱਝ ਦੇਖਦੇ ਆ, ਸੂਆ ਕਿੰਨਵਾਂ ਹੈ?
ਤੀਜੇ ਸੂਏ ਵੀਰੇ ਸੂਣੀ ਹੈ।
ਤੀਜਾ ਸੂਆ ਜੀ।
ਹਾਂ, ਤੀਜਾ ਸੂਆ ਹੈ।
ਘਰ ਦੀ ਜਾਂ ਲਿਆਂਦੀ ਆਪਣੀ?
ਨਾ ਨਾ, ਘਰ ਦੀ ਹੈ ਜਮਾਂ ਵੀਰੇ।
ਦੋਸਤੋ, ਵੈਸੇ ਤਾਂ ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਹਿਲਾਂ ਵੀ ਤੁਸੀਂ ਆਪਣੇ ਚੈਨਲ ਤੇ ਬਾਈ ਦੇ ਵੀਡੀਓ ਦੇਖੀਆਂ। ਵੈਸੇ ਝੋਟੀ ਬਾਈ ਕਹਿੰਦਾ ਆਪਣੀ ਘਰ ਦੀ ਆ। ਤੀਜਾ ਸੂਆ ਜੀ।
ਤੀਜਾ ਸੂਆ।
ਤੇ ਹੁਣ ਇਹ ਸੂਣ ਚ ਦਿਨ ਕਿੰਨੇ ਬਾਕੀ ਜੀ?
ਸੂਣ ਦਾ ਬਾਅਦ ਦਿਨ ਪੂਰੇ ਵੀ 4 ਦਿਨ ਲੈ ਜੇ, 2 ਦਿਨ ਲੈ ਜੇ, ਰਾਤ ਨੂੰ ਸੂਪੇ।
ਠੀਕ ਹੈ ਜੀ, ਯਾਨੀ ਤਿਆਰੀਆਂ 'ਚ ਹੀ ਆ।
ਤਿਆਰੀ ਚ ਆ ਪੂਰੀ ਜਮਾਂ ਓਕੇ ਆ।
ਪਿਛਲੇ ਸੂਏ ਦੁੱਧ ਕਿੰਨਾ ਕੁ ਸੀ ਦੂਜੇ ਸੂਏ?
12 ਲੀਟਰ ਦੁੱਧ ਸੀ ਵੀਰੇ, ਮੈਂ ਗੱਪ ਮਾਰੇ ਉਹਦਾ ਕੀ ਫਾਇਦਾ ਹੈ?
ਅੱਛਾ, 12 ਕਿਲੋ।
ਹਾਂ।
ਠੀਕ ਹੈ ਜੀ। ਦੋਸਤੋ, ਭਾਰ ਪਿੱਛੇ ਦੀ ਗਾਰੰਟੀ ਹੈ ਬਾਈ?
ਉਹ ਗਾਰੰਟੀ ਹੋਊ, ਦੁੱਧ ਵੱਲੋਂ ਗਾਰੰਟੀ ਹੋਊ, ਭਾਰ ਦੀ ਗਾਰੰਟੀ ਹੋਊ, ਹੋਰ ਕੋਈ ਥਣਾਂ ਦੀ ਗਾਰੰਟੀ ਹੋਊ ਆਪਾਂ।
ਥਣਾ ਦੀ। ਠੀਕ ਹੈ ਜੀ, ਕਰ ਲਓ ਬਾਹਰ ਨੂੰ ਤੋਲਾ ਚੈੱਕ ਕਰਾ ਦਿਓ। ਸੋ ਦੋਸਤੋ, ਬਾਈ ਦੇ ਦੱਸਣ ਮੁਤਾਬਕ ਸੂਆ ਆਈ ਕਰਮਾਂ ਵਾਲੀ ਤੀਜਾ, ਸੂਣ ਦੀਆਂ ਤਿਆਰੀਆਂ 'ਚ ਹੀ ਆ। ਹੋ ਸਕਦਾ ਉੱਪਰੇ ਘਰੇ ਜਾ ਕੇ ਜੇ ਜੀ ਲਾ ਲੇ, ਇੱਕ ਦੋ ਦਿਨ ਕੱਢ ਵੀ ਸਕਦੀ ਆ ਸੂਣ 'ਚ, ਨਹੀਂ ਕਰਮਾਂ ਵਾਲੀ ਜਾ ਕੇ ਸੂ ਵੀ ਸਕਦੀ ਆ। ਬਾਕੀ ਥਣ ਭਾਂਡੇ ਦੀ ਸੋਹਣੀ ਆ, ਰਾਜੀ ਆ, ਨਿੱਗਰ ਆ, ਸਮੀ ਪਲੀ ਚੰਗੀ ਆ, ਗੋਲ ਸਿੰਗ ਆ, ਮੀਡੀਅਮ ਸਾਈਜ਼ ਆ, ਰਾਜੀ ਰਾਜੀ ਫੁੱਲ ਆ। ਥਣਾਂ ਸੇ ਸੋਹਣਾ ਹੈਗਾ, ਆਪਾਂ ਥਣ ਨੇੜੇ ਚੈੱਕ ਕਰਾ ਦਿੰਦੇ ਆ। ਤੀਜਾ ਸੂਆ, ਭਾਰ ਪਿੱਛੇ ਦੀ ਬਾਈ ਕਹਿੰਦਾ ਗਰੰਟੀ ਆ ਆਪਣੀ। 12 ਕਿਲੋ ਦੁੱਧ ਦਿੱਤਾ ਦੂਜੇ ਸੂਏ, ਇਹ ਤੀ ਕਰਮਾਂ ਵਾਲੀ ਤੀਜੇ ਸੂਏ ਸੂੰਦੀ ਆ। ਕਿਲੋ 2 ਕਿਲੋ ਦਾਣਾ ਵੱਧ ਪਾ ਲਿਓ, ਦੁੱਧ ਵੱਧ ਵੀ ਚਵਾ ਸਕਦੀ ਆ। ਤੇ ਬਾਈ ਜਿਹੜੀ ਇੱਕ ਮਾਣੀ ਜੀ ਆਪਾਂ ਨੂੰ ਦਿਖਾਈ ਦਿੰਦੀ ਆ ਫੈਂਸੀ ਜੀ, ਇਹ ਕਿਵੇਂ?
ਇਹਦਾ ਵੀਰੇ ਬੈਠਣ ਉੱਠਣ ਨਾਲ ਹੋ ਗਿਆ, ਡਲਿਆਂ ਡੁਲਿਆਂ ਵਾਲੀ ਫਰਸ਼ ਆ, ਉਹਦੇ ਨਾਲ ਕੋਈ ਚੱਕਰ ਨਹੀਂ ਨੋ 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 ਨੋ, ਜਮਾਂ ਨਹੀਂ ਲੈ, ਕੋਈ ਚੱਕਰ ਨਹੀਂ ਆਉਂਦਾ।
ਠੀਕ ਹੈ, ਵੈਸੇ ਕੋਈ ਦਰਦ ਵਾਲੀ ਸਮੱਸਿਆ ਤਾਂ ਨਹੀਂ ਕੋਈ? ਠੀਕ ਹੈ ਜੀ ਦੋਸਤੋ, ਬਾਕੀ ਫਰਜ਼ ਆ ਆਪਣਾ ਪੁੱਛਣ ਦਾ ਵੀਡੀਓ ਦੇ ਵਿੱਚ, ਕਿਉਂਕਿ ਦੂਰੋਂ ਚੱਲ ਕੇ ਆਉਣਾ ਹੁੰਦਾ ਭੈਣ ਭਰਾ ਨੇ। ਗੋਲ ਮਟੋਲ ਆ, ਆੜਤ ਦੇ ਸਿਰਹਾਣੇ ਵਰਗੀ ਪਈ ਆ ਕਰਮਾਂ ਵਾਲੀ। ਦਾਣਾ ਹਲੇ ਬਾਈ ਕਹਿੰਦੇ ਪੂਰੇ ਹੀ ਆ ਤਰੀਕ ਦੇ ਹਿਸਾਬ ਨਾਲ, ਪਰ ਇੱਕ ਦੋ ਦਿਨ ਉੱਪਰ ਜਾ ਸਕਦੀ ਆ।
ਚੰਗੀ ਹੈ ਝੋਟੀ, ਤੀਜਾ ਸੂਆ। ਕੱਢ ਵੇਟ ਤੁਸੀਂ ਚੈੱਕ ਕਰ ਲਓ, ਰਾਜੀ ਰਾਜੀ ਫੁੱਲ ਆ। ਲਓ, ਹਲੇ ਬਲ ਢਿੱਲਾ ਪਈਆਂ ਬਹੁਤ ਸਾਰਿਆਂ, ਕੱਢ ਕੇ ਸੂ ਕਰਮਾਂ ਵਾਲੀ। ਤੇ ਬਾਈ, ਬਣਨ ਤੋਂ ਬਾਅਦ ਦੁੱਧ ਕਿੰਨਾ ਕੁ ਟਾਈਮ ਲੰਮਾ ਦਿੰਦੀ ਆ?
ਲੰਮਾ ਟਾਈਮ ਤਾਂ ਵੀਰੇ ਜਿਵੇਂ ਹੁਣ ਜਦੋਂ ਗੱਭਣ ਹੋ ਗਈ, 3 ਮਹੀਨਿਆਂ ਬਾਅਦ ਅਸੀਂ ਗੱਭਣ ਕਰਾਉਂਦੇ ਰਹੇ ਇਹਨੂੰ।
ਹਾਂਜੀ, 3 ਮਹੀਨਿਆਂ ਤੋਂ।
ਹਾਂ, ਜੋ ਸੂਪੀ 3 ਮਹੀਨੇ, ਯਾਨੀ ਕਿ 3 ਮਹੀਨਿਆਂ ਬਾਅਦ ਗੱਭਣ ਕਰਾਉਣਾ ਚਾਹੀਦਾ ਪਸ਼ੂ, ਫਿਰ ਉਹ ਪਸ਼ੂ ਡੋਲਦਾ ਨਹੀਂ।
ਹਾਂਜੀ, ਠੀਕ ਹੈ।
ਯਾਨੀ ਕਿ 5-6 ਮਹੀਨੇ ਦੁੱਧ ਪੂਰਾ ਆਰਾਮਦਾਰੀ ਨਾਲ ਦੇਈ ਜਾਂਦਾ।
ਯਾਨੀ ਕਿ 5-6 ਮਹੀਨੇ। ਸੋ ਦੋਸਤੋ, 5-6 ਮਹੀਨੇ ਦੁੱਧ ਬਾਈ ਕਹਿੰਦਾ ਦੇ ਦਿੰਦੀ ਆ।
ਹਾਂ
ਐਵੇਂ ਗੱਪ ਮਾਰਨ ਨੂੰ ਆਪਾਂ ਆਖਦੀ 7 ਮਹੀਨੇ ਦੇਗੀ, 8 ਮਹੀਨੇ ਦੇਗੀ, ਹੈ ਨਾ ਬਾਈ? ਉਹ ਗੱਲਾਂ ਨਹੀਂ ਬਾਈ ਕਹਿੰਦਾ ਆਪਾਂ ਕਹਿਣੀਆਂ। ਸੋ ਬਾਈ, ਜਿਹੜਾ ਜਾਇਜ਼ ਜਿਹਾ ਮੁੱਲ ਵੇਚਣ ਵਾਲਾ।
ਜਾਇਜ਼ ਜਿਹਾ ਮੁੱਲ ਜਮਾਂ, ਜਿਹੜਾ ਬੰਦਾ ਤੇਰੀ ਵੀਡੀਓ ਵੇਖ ਕੇ ਆਊਗਾ, ਕਹੂਗਾ ਮੈਂ ਉਹਦੀ ਵੀਡੀਓ ਵੇਖ ਕੇ ਆਇਆ, ਠੀਕ ਹੈ ਗੱਲ ਆ।
ਹਾਂਜੀ, ਠੀਕ ਹੈ ਜੀ।
ਆਪਾਂ ਜਾਣੀ ਕਿ ਇਹਦਾ ਜਾਇਜ਼ ਮੁੱਲ 1.45 ਕਰਦੇ ਆ ਵੀਰੇ।
1.45।
ਹਾਂ, ਬਸ ਮਾਣ ਤਾਨ ਜਦੋਂ ਤੇਰੀ ਵੀਡੀਓ ਆ ਕੇ ਦੱਸੂਗਾ ਤਾਂ ਆਪਾਂ 40 ਦੀ ਮੱਝ ਛੱਡ ਦਾਂਗੇ ਵੀਰੇ।
ਤੇ ਮਾਣ ਤਾਨ ਆਏ ਗਏ ਭੈਣ ਭਾਈ ਦਾ। ਠੀਕ ਹੈ ਜੀ।
ਹਾਂ।
ਸੋ ਦੋਸਤੋ, 1,45,000, ਮੈਨੂੰ ਨਹੀਂ ਲੱਗਦਾ ਕੋਈ ਇਹਤੋਂ ਘੱਟ ਮੁੱਲ ਵਾਲੀ ਕਿਸੇ ਪਾਸੋਂ ਝੋਟੀ ਮਿਲ ਜੂਗੀ। ਰਾਜੀ ਆ ਜੀ ਪੂਰੀ ਆ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ। 1,45,000 ਰੁਪਇਆ ਕੀਮਤ ਰੱਖੀ ਆ ਬਾਈ ਨੇ। ਬਾਕੀ ਮੌਕੇ ਤੇ ਆਏ ਗਏ ਭੈਣ ਭਾਈ ਦਾ ਮਾਣ ਤਾਨ ਵਿੱਚੋਂ ਜ਼ਰੂਰ ਹੋ ਜੂਗਾ। ਸੋ ਨੰਬਰ ਸਕਰੀਨ ਤੇ ਚੱਲੀ ਆ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।